ਨਹੀਂ ਦੇਣੀ ਹੈਗੀ।
ਤੂੰ ਕਿੰਨੇ ਕਹਿਣਾ? ਚੱਲ ਤੂੰ ਤਾਂ ਦੱਸ ਤਾਂ ਸੀ ਵੀ ਤੂੰ ਕਿੰਨੇ ਕਹਿਣਾ।
ਇਹ ਕਹਿੰਦਾ ਜੀ ਗੱਲ ਸੁਣ ਲਓ, ਕਹਿੰਦਾ ਮੈਨੂੰ 2000 ਤਾਂ ਤੜਕੇ ਦਾ ਦੀ ਜਾਂਦੇ ਨਫਾ,
ਹਾਂ
ਤੜਕੇ ਦਾ ਦੇਈ ਜਾਂਦੇ ਨੇ, ਆਪਾਂ
ਸਮਝੇ? ਫਿਰ 2000 ਹੀ ਤੈਨੂੰ
ਠੀਕ ਹੈ।
ਦਿੱਤੀ ਨਹੀਂ ਹੈਗੀ।
ਕਹਿਤਾ, ਹੋਰ ਕੀ ਮੰਗ ਰਿਹਾ
ਯਾਰ 12.5 ਤਾਂ ਮੈਨੂੰ ਆ ਗਈ।
ਕਿੰਨਾ?
ਤੁਸੀਂ
ਨਹੀਂ ਰੇ, ਨਹੀਂ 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 ਨਹੀਂ, ਆਪਾਂ ਬਾਈ ਦੇਣੀ ਨਹੀਂ ਹੈਗੀ, ਉਹਦੀ ਗੱਲ ਨਹੀਂ ਹੈਗੀ ਉਹਦੀ।
ਨਾ ਤੂੰ ਕੁਛ ਹੋਰ ਕਹੇਗਾ।
ਉਹ ਐਂ ਤਾਂ ਚੱਲ ਕੋਈ ਗੱਲ ਨਹੀਂ, ਤੁਸੀਂ 1500 ਰੁਪਏ ਲਾਤਾ ਹੈ, ਤੁਸੀਂ 1500 ਦੇ ਦਾਂ ਬਸ।
ਦੇਣੀ ਨਹੀਂ ਹੈਗੀ ਇਹਨੂੰ 1500 ਚ ਇਹਨੂੰ ਐ ਕਹਿੰਦਾ ਵੀ 1500 ਲੈ ਲੈ, ਲਿਖਾਈ ਇਹ ਕਰਾ ਦੇਣਗੇ।
ਹਾਂ ਠੀਕ ਹੈ।
ਇਹ ਕਹਿੰਦਾ ਮੈਂ 2 ਤੋਂ ਘੱਟ ਦਿੰਦਾ ਨਹੀਂ। ਮੈਂ ਵੀ ਤੂੰ 2000 ਰੁਪਏ ਨਫੇ ਦਾ ਲੈ ਲੈ, ਲਿਖਾਈ ਤੂੰ ਕਰਾ ਦੇ। ਕਿੱਡੀ ਗੱਲ ਹੈ ਫਿਰ।
ਨਾ ਚੱਲ ਜੇ ਤੁਸੀਂ ਹਾਂ ਬਾਕੀ ਦੇਖੋ ਸੌਦਾ ਸੋਡਾ ਲੈਣਾ ਤੁਸੀਂ
ਨਹੀਂ, ਇੰਨੇ
ਹਾਂ ਹਾਂ
ਆ, ਤੇਰਾ ਕੀ ਮਨ ਕਹਿੰਦਾ? ਤੂੰ ਉਹ ਕਹਿੰਦਾ ਸਾਰਾ ਕੁਝ ਤੇਰਾ ਓਕੇ ਆ, ਜੇ ਤੇਰਾ ਇੰਨੇ ਚ ਲੱਗਦਾ ਹੈ ਜਾਂ ਲਿਖਾਈ ਦੇ ਆ ਕੇ ਗੇਰ ਹਟਦਾ।
ਇੰਨੇ 16,000 ਦੀ ਬੱਕਰੀ ਦੇ ਦਾਂਗੇ, 16,000 ਦੀ ਬੱਕਰੀ ਦੇ ਦਾਂਗੇ।
ਜਾਂ ਨਿਬੜ ਗਈ ਯਾਰ, ਲੈ ਫੜ 2000
ਨਹੀਂ ਯਾਰ, ਨਹੀਂ ਦੇਣੀ ਹੈਗੀ।
ਉਹਦਾ ਦੋ ਨਫੇ ਜੇ ਕਹਿੰਦਾ
ਉਹ ਨਹੀਂ ਦੇਣੀ ਹੈਗੀ ਯਾਰ, ਕੋਈ ਗੱਲ ਨਹੀਂ ਬਾਈ।
ਲੈ ਚੱਲ, ਇੱਕ ਮਿੰਟ ਦਾ ਛੱਡ ਦੇ, ਆ ਫੜ 2000 ਹੀ ਲੈ ਚੱਲ, 100 ਇਹ ਦੇ ਦੇਣਗੇ, ਲਿਖਾਈ 100 ਤੂੰ ਉਹ ਨਹੀਂ ਦੇਣੀ ਨਾ ਰਹਿਣ ਦੇ।
ਫੜ ਲੈ, ਦੇ ਦੇ ਯਾਰ ਬਾਈ। ਉਹ ਨਹੀਂ ਯਾਰ, ਕਾਨੂੰ ਉਹੀ ਮੁੜ ਮੁੜ ਕੇ ਗੱਲਾਂ ਕਰੀ ਜਾਂਦਾ।
ਰੱਖ।
16,000 ਰੁਪਿਆ ਆ ਨਾਲ ਤੁਹਾਡੇ ਇਹ।
ਮੁੱਲ ਵੀ ਨਹੀਂ ਕਰਿਆ ਹੈਗਾ, ਆਪਾਂ ਤਾਂ ਜਾਇਜ਼ ਜਿਹਾ ਮੁੱਲ ਕਰਿਆ, ਵੇਚਣ ਦੀ ਵਾਲੀ ਗੱਲ ਕੀਤੀ।
ਅੱਛਾ ਬੱਚਾ ਕੀ ਆ ਮਗਰ?
18 ਨਹੀਂ ਮੰਗਿਆ, 20 ਨਹੀਂ ਮੰਗਿਆ ਬਾਈ ਨਹੀਂ।
ਬੱਚਾ ਕਿਹੜਾ?
ਬੱਕਰਾ ਹੈਗਾ।
ਬੱਕਰਾ ਹੈਗਾ। ਅੱਛਾ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਪਤਾ ਹੋਇਆ?
10-12 ਦਿਨ ਹੋ ਗਏ ਸੂਈ ਨੂੰ।
10-12 ਦਿਨ ਹੋ ਗਏ ਸੂਈ ਨੂੰ।
ਆਪਾਂ ਲਈ ਹੈ।
ਠੀਕ ਠੀਕ।
ਲੈ ਦੋ ਦਾ ਦੋ ਹੀ ਲੈ ਲੈ, ਲਿਖਾਈ ਇਹ ਕਰਾ ਦਿੰਦਾ।
ਉਹ ਨਹੀਂ ਯਾਰ, ਨਹੀਂ ਨਹੀਂ ਬਣੇ ਭਾਈ, ਨਹੀਂ
ਫਿਰ ਹੋਰ ਕੀ ਰਹਿ ਗਿਆ ਯਾਰ?
16
ਬਣਦਾ ਯਾਰ। ਨਾ ਫਿਰ ਤੂੰ ਮੁੱਕਰਦਾ ਨਹੀਂ, 15.5 ਹੀ ਦੇ ਦਾਂਗੇ ਜੇ ਲੈਣੀ ਨਾ ਦੇਣੀ ਹੈ।
ਤੂੰ ਤਾਂ ਲੋਹੇ ਦਾ ਥਣ ਬਣ ਗਿਆ ਹੁਣ ਯਾਰ, ਫਿਰ ਉਹੀ ਗੱਲ ਆ।
15.5 500 ਹੋਰ ਘਟਾਤਾ, ਠੀਕ ਹੈ ਨਾ?
ਲੈ
ਕਿਉਂ ਬਈ? ਤੁਸੀਂ ਕਿੰਨੇ ਹਾਂ।
ਉਹ ਰੌਲਾ ਵੀ ਨਹੀਂ ਵਾਲਾ। ਇਹਨੂੰ ਇਹਨੇ ਤੜਕੇ ਮੈਨੂੰ ਪਤਾ ਜਿਹਨੇ ਲਈ, ਮੈਨੂੰ ਹੈ ਨਫਾ ਦਵਾ ਨਾ। ਗੱਲ ਸੁਣ ਲੈ ਇੱਕ ਮਿੰਟ ਯਾਰ, ਗੱਲ ਸੁਣ।
ਕਿੰਨੇ ਦੀ ਲੈਤੀ ਹੋਵੇ ਆਪਾਂ ਨਿੰਮੇ, ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਤਾਂ ਸੁਣ ਲੈ।
ਲੈਤੀ ਤਾਂ ਛੱਡੋ ਯਾਰ, ਹੁਣ ਤਾਂ ਮੇਰੇ ਉਸ ਤੇ ਰੱਖੋ ਤੁਸੀਂ ਗੱਲ।
ਇਹ ਦਿੰਦੇ ਨਾ ਵੀ ਕਰਦਾ 14,000, ਠੀਕ ਹੈ ਨਾ? ਆਪਾਂ ਕਿਹਾ, ਮੈਂ ਕਿਹਾ ਚੱਲ 16 ਕਿਹਾ ਸੀ, ਮੈਂ 15.5 ਦੇਣਾ, ਕੋਈ ਮੁੱਲ ਨਹੀਂ ਕਰਾਏਗਾ ਨਾ ਕੋਈ ਗੱਲ।
ਇਹ ਨੇ ਮੈਂ ਕਿਹਾ ਇਹਨੂੰ ਮੈਂ ਦਿੰਦਾ ਸੀ 1000 ਰੁਪਇਆ ਨਫੇ ਦਾ। ਗੱਲ ਇਹ ਕਹਿੰਦਾ ਵੀ ਮੈਨੂੰ 2000 ਤਾਂ ਤੜਕੇ ਦਾ ਦੀ ਜਾਂਦਾ। ਮੈਂ ਕਿਹਾ ਤੂੰ ਦੋ ਹੀ ਲੈ ਨਫੇ ਦਾ, ਲਿਖਾਈ ਇਹ ਆਪੇ ਕਰਾਉਣਗੇ।
ਲਿਖਾਈ ਅਸੀਂ ਕਰਾ ਦਾਂ।
ਫਿਰ ਹੋਰ ਕੀ ਰਹਿ ਗਿਆ ਨਿੰਮੇ ਯਾਰ?
ਇਹ ਤੜਕੇ ਨਹੀਂ ਦਿੱਤੀ, ਮੈਂ ਉਹਦੇ ਫੜਾ ਦਿੰਦਾ ਮੈਂ।
ਲੈ 2200 ਪੈ ਗਿਆ ਜੀ ਉਹਨਾਂ ਨੂੰ।
ਹਾਂ,
2200 ਹੋ ਗਿਆ 2200।
12.5 ਦਾ ਮੈਂ ਲਈ ਹੈਗੀ, ਸਾਡੇ 200 ਲਿਖਾਈ ਦੇ ਦਿੱਤਾ ਹੈਗਾ, ਸਮਾਨ ਵੀ ਪਾਇਆ ਹੈਗਾ, ਉਹ ਵੀ ਪੈਸੇ ਵਿੱਚ ਹੀ ਲਾਉਣੇ ਨੇ, ਮੈਂ ਕਿਹੜਾ ਜ਼ਿਆਦਾ।
ਉਹ ਸਮਾਨ ਲਾ ਲੈ, ਕੀ ਪਾ ਲਿਆ ਸਮਾਨ ਲਾ ਲੈ, ਉਹ ਸਮਾਨ ਲਾ ਲੈ, ਕੀ ਪਾ ਦੇ ਤੂੰ।
ਕੋਈ ਗੱਲ ਹੈਗੀ ਫਿਰ 12.5 ਦਾ ਮੇਰਾ ਲੱਗ ਹੀ ਗਿਆ, ਠੀਕ ਹੈ ਨਾ?
ਚੱਕ 2500 ਚੱਕ ਬਸ ਹੋਰ।
ਲੈ ਚੱਕ
ਬਸ ਠੀਕ ਆ ਯਾਰ, ਹੁਣ ਨੂੰ ਹੋ ਗਿਆ ਕੰਮ। ਬਹੁਤ ਵਧੀਆ ਬਹੁਤ ਵਧੀਆ।
ਲਿਖਾਈ ਕਰਾ ਦੀ ਹੁਣ।
ਲਿਖਾਈ ਆਪੋ ਆਪਦੀ ਹੋਊਗੀ ਨਾ।
ਉਹ ਉਹ ਕਰਾ ਦੀ ਲਿਖਾਈ
ਚੱਲ ਲਿਖਾਈ ਤਾਂ ਹੁੰਦੀ
ਯਾਰ ਇਹ ਕੋਈ ਨਾ ਕਰਾ ਲਾਂਗੇ।
ਮਰਦਾ ਹੁਣ, ਮਰਦਾ ਹੁਣ, ਉਹੀ ਗੱਲ ਆ।
ਉਹੀ 100 ਰੁਪਏ ਬੱਚੇ, ਚਲੋ ਵੀ ਹੋ ਗਿਆ ਸੌਦਾ। ਖੋਜੋ ਬਾਈ, ਲਓ ਨਿਬੇੜਦਾ ਜੀ ਸੌਦਾ ਧਨੌਲਾ ਮੰਡੀ ਦੇ ਵਿੱਚ ਇਹ ਵੀ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਸੌਦਾ ਕਰਵਾਇਆ ਬਾਈ ਨੇ।
ਹੋਰ ਯਾਰ ਓਕੇ ਹਾਂ।
ਕਿਵੇਂ ਠੀਕ ਲੱਗਿਆ ਬਾਈ? ਓਕੇ ਆ। ਚਲੋ ਧੰਨਵਾਦ ਜੀ ਸਾਰਿਆਂ ਦਾ।
ਰੋਟੀ ਖਾਤਰ ਹੀ ਫਿਰਦਾ ਹੈਗਾ, ਕੋਈ ਬਿਨਾਂ ਰੋਟੀ ਤੋਂ ਤਾਂ ਫਿਰਦਾ ਨਹੀਂ।
ਉਹ ਨਹੀਂ, ਐ ਨਹੀਂ ਗੱਲ ਹੈਗੀ, ਉਹਨਾਂ ਦੇ ਪਾਲਣੇ ਨੇਗੇ
ਪਾਲਣ ਮੈਂ ਤਾਂ ਆਪ ਕਹਿਣਾ ਵੀ ਵਧੀਆ ਬੱਕਰੀਆਂ ਵਾਲੇ ਬਚਣ ਲੱਗ ਜਾਣਗੇ।
ਦੇਸਗਿਰੀ ਜਾਣੇ ਨੇ ਮੇਮਣੇ। ਚਲੋ ਕੁਛ ਮਰਜ਼ੀ ਬਚੋ ਯਾਰ, ਤੂੰ ਦੱਸ ਯਾਰ ਹੁਣ ਕਿੰਨੇ ਦੇਣੇ ਨੇ ਮੇਮਣੇ?
ਇਹ ਦੜੇ ਦਾ ਭਾਈ 5,500 ਰੁਪਈਆ ਮੰਗਿਆ ਬਾਈਆਂ ਤੋਂ।
ਛੀ ਛੀ ਮੰਗ ਲੈ ਜੇ।
ਲਿਖਿਆ ਹੀ ਆਪੋ ਆਪਦੀ ਹੂ, ਅੱਧੀ ਮੇਰੀ ਹੂ, ਅੱਧੀ ਇਹਨਾਂ ਦੀ ਹੂ।
ਹਾਂ, ਇਹਦਾ ਹੱਕ ਛੀ ਨੇ ਯਾਰ,
5,500-5,000 ਰੁਪਏ ਡਿਮਾਂਡ ਹੈ।
ਹਾਂ, ਤਿੰਨ ਪੱਠਾਂ ਨੇ, ਤਿੰਨ ਬੱਕਰੇ।
ਇਹ ਤੈਨੂੰ ਇਹ ਕਰਨਗੇ।
ਅੱਛਾ ਤਿੰਨ ਪੱਠਾਂ ਤਿੰਨ ਬੱਕਰੇ ਨੇ ਇਹਦੇ ਵਿੱਚ।
ਇਹਨਾਂ ਦਾ 4-4 ਹਜ਼ਾਰ ਰੁਪਇਆ ਲਾਇਆ ਨਾ।
ਤਿੰਨ ਤਿੰਨ ਵੀ ਲਾਇਆ।
ਚੱਲ
ਕਿਹੜੇ ਤਿੰਨ ਤਾਂ ਵਿੱਚ ਮੇਣੇ ਨੇ?
ਇਹ ਦੜਿਆਂ ਦਾ ਹੈ, ਇਹਨਾਂ ਨੇ ਤਿੰਨ ਤਿੰਨ ਤੋਂ ਚੱਲੇ ਨੇ, ਫੇਰ ਚਾਰ ਚਾਰ ਲਾ ਦੇ।
ਚਲ ਕੋਈ ਯਾਰ ਐਂ ਯਾਰ ਲੈਣਾ ਸੌ ਕੁਛ ਕਹਿੰਦਾ ਹੁੰਦਾ ਵਿੱਚ ਕਹਿੰਦਾ ਮੇਰੇ 5.5 ਦੇ ਵਿਕ ਜਾਣਾ, ਉਹਨਾਂ ਐਵੇਂ ਮੈਨੂੰ
ਆਹ ਉਹ ਤਾਂ
ਆਹੋ, ਨਫੇ ਖਾਤਰ ਹਰੇਕ ਬੰਦਾ ਫਿਰਦਾ ਯਾਰ।
ਚਾਰ ਦੇ ਮਿਲ ਜਾਣ। ਹੁਣ ਅਸੀਂ ਦੱਸ ਵੀ ਉਹ ਕੱਢ ਮੈਂ ਦਿੰਦਾ ਨਹੀਂ ਯਾਰ।
ਐਂਡ ਮੈਂ ਤਾਂ ਮੰਗਿਆ ਹੀ ਭਾਈ ਹਿਸਾਬ ਨਾਲ ਹੈ।
ਇਹ ਤਾਂ ਐਂ ਹਜੇ ਨਿਆਣੇ ਯਾਰ ਇਹਦੇ ਵਿੱਚ ਯਾਰ।
ਨਿਆਣੇ ਤੇ ਆਪਾਂ ਵੀ ਨਿੱਕੇ ਨਿੱਕੇ ਤੇ ਵਲੇਟ ਕੇ ਰੱਖੇ ਹੋਏ ਆ, ਪੋਤੜੇ 'ਚ ਵਲੇਟੇ ਤੇ ਘਰਦਿਆਂ ਨੇ, ਫੇਰ ਹੀ ਗੱਭਰੂ ਹੋਏ।
ਉਹ ਨਹੀਂ ਆਏ ਨਹੀਂ ਇਹਨਾਂ ਨੇ ਵੀ, ਉਹ ਨਹੀਂ ਆਏ ਨਾ ਵੀ।
ਹੁਣ ਉਸ ਤੋਂ ਬਾਅਦ ਮੈਂ ਬੁੜਾ ਹੋਣਾ ਸ਼ੁਰੂ ਹੋ ਗਿਆ,
ਪਤਾ ਨੀ ਕੀ ਹਿਸਾਬ ਨਾਲ ਕਰਨਾ, ਤੈਨੂੰ ਗੱਲ ਕਰਨੇ ਮੇ ਯਾਰ। ਤੜਕ ਉੱਠ ਕੇ ਇੰਨੀ ਖਾਂਦਾ ਤਾ ਯਾਰ, ਇਹ ਕੱਖ ਮੁੰਦਾ ਨਾ ਸਾਨੂੰ ਯਾਰ।
ਪੈਂਦੀ ਨਹੀਂ, ਮੈਂ ਤਾਂ ਤੁਰਿਆ ਹੀ ਫਿਰਦਾ।
ਫਿਰ ਗੋਭੀ ਗੋਭੀ ਵੱਢਣ ਲੱਗ ਜਾਂਦਾ, ਮਟਰ ਤੋੜਨ ਲੱਗ ਜਾਂਦਾ।
ਮਾਲਕ ਦੇ ਹੁਕਮ ਨਾਲ ਬਈ ਦਾ ਗਿੱਟਾ ਨਹੀਂ ਦੁਖਦਾ, ਕੋਈ ਗੋਡਾ ਨਹੀਂ ਦੁਖਦਾ।
ਤਾਂ ਐਂ ਦੱਸ ਬਾਈ, ਕੋਈ ਗੱਲ ਨਹੀਂ ਨਾ, ਕੁਛ ਨਾ ਤੇਰਾ ਦੋਖੀ ਮੇਰਾ ਕਹਿੰਦਾ ਤੂੰ ਇਹਨਾਂ ਮਿਹਨ ਭਾਈਆਂ ਨੂੰ ਮਿਲਣ ਦੇ ਯਾਰ।
ਹੈਂ, ਮੈਂ ਦੇ ਕੇ ਖੁਸ਼ ਹਾਂ।
ਕਿੰਨੇ ਦੇ ਛੱਡਣਾ ਹੁਣ ਤੂੰ?
ਕਿਹੜਾ ਦੱਸਿਆ ਤੈਨੂੰ?
5.5 ਦਾ?
ਹਾਂ।
ਇਹ ਤੂੰ ਘੱਟ ਜਮਾ ਨਹੀਂ ਕਰਦਾ।
ਨਹੀਂ,
ਇਹਨਾਂ ਕਾਹਨੂੰ ਮੇਰਾ ਮੱਥਾ ਮਰਵਾਈ ਜਾਂਦੇ ਯਾਰ, ਤੁਸੀਂ ਦਾ ਕਿੱਥੇ ਯਾਰ। ਇਹ ਨਹੀਂ, ਇਹ ਮੁੱਜਦਾ ਹੈਗਾ, ਇਹਦੇ ਕੱਦੂ ਵੇਚੇ ਹੋਏ ਨੇ ਬੰਦੇ ਦੇ ਯਾਰ।
ਤੂਤ ਦਾ ਮੁੱਛ ਹੈ, ਤੂਤ ਦਾ ਮੁੱਛ ਹੈ ਕਹਿੰਦਾ ਇਹ।
ਜਿਹੜਾ ਮੈਂ ਸਬਜ਼ੀ ਵੇਚ ਕੇ ਉਹ ਬਾਜ਼ਾਰ ਦੇ ਵਿੱਚ ਉਹ ਧੋਖਾ ਨਹੀਂ ਖਾਊ ਯਾਰ।
ਅਸੀਂ ਵੀ ਕਰੰਟ ਨਾਲ ਪੰਗੇ ਲੈਨੇ ਆ,
ਹਾਂ ਲੈ
ਉਹ ਫਿਰ ਇਹ ਹੁਣ ਮੰਨਦਾ ਨਹੀਂ ਗੱਲ ਨਾ।
ਅਸੀਂ ਫੀਡਿੰਗਾਂ ਕਰਦੇ ਆ।
ਫੜ ਯਾਰ,
ਲੈ
ਦੋ ਦੇ ਯਾਰ।
ਆ ਤੇ ਆ ਦਵਾ
ਐ ਨਹੀਂ ਮਾਖਣੀ ਲੈਂਦੀ, ਕੱਲੀ ਮਾਖਣੀ ਨਹੀਂ ਲੈਂਦੀ।
ਆਹ
ਉਹ ਕਿਵੇਂ ਲਹੂ ਆ, ਫੜ ਯਾਰ, ਦੋ ਦੋ ਸੌ ਹੋਰ ਪਾ।
ਜਿਵੇਂ ਤੂੰ ਦੱਸ ਦੇ, ਲਿਆ ਫੜਾ ਦੇ ਕਿ ਡੰਗ ਮਾਰਦਾ।
ਚਾਰ ਇਹਨੇ 4 ਹੋਇਆ ਰਾਤੀ, 2-200 ਹੋਰ ਪਾ ਲੈ।
ਹਾਂ, ਨਹੀਂ,
ਉਹ ਦੇਣੇ ਕਿੱਥੇ ਆ? ਗੱਲ ਬੜਾ ਬਗਦਰ ਯਾਰ, ਤੇ ਸਾਰੇ ਬਗੰਦੇ ਇਕੱਠੇ ਯਾਰ।
ਉਹ ਨਹੀਂ, ਸਾਰੇ ਵੇਚਣਗੇ, ਸਾਰਿਆਂ ਦੇ ਰੁਪਈਏ ਲਊਂਗਾ।
ਪੈਸਾ ਮੈਂ ਖੜਾ, ਤੈਨੂੰ ਜ਼ਿੰਮੇਵਾਰੀ ਕੋਈ ਮੇਰੀ ਯਾਰ, ਜੇ ਨਾ ਦੇਣਾ ਯਾਰ।
ਹੈਂ, ਨਹੀਂ
ਅੱਗੇ ਉੱਥੇ ਜਾਮ ਨਹੀਂ ਪਾਏਗਾ, ਉਹ ਉਹਨੇ ਮੇਰੀ ਤੇਰੀ ਚ ਪਾ ਜੂ, ਮੇਰਾ ਕੋਈ ਚੱਕਰ ਨਹੀਂ ਯਾਰ।
ਦੇ ਜਾਵਣਾ ਲੈ ਜਾਵਣਾ।
ਕੋਈ ਮੈਂ ਤੂੰ ਭਰੂ ਯਾਰ, ਭਰੂ ਮੈਂ ਕਦੋਂ ਵਿਚਾਰੇ ਪੰਗਾ ਲੈਣਾ ਭਰੂੰਗਾ ਵੀ।
ਜਦੋਂ ਉਹ ਤਾਂ ਹਾਂ ਉਹ ਤਾਂ ਹੈ, ਫਿਰ ਬਥੇਰੀਆਂ ਜ਼ਿੰਮੇਵਾਰੀਆਂ ਨੇ ਅੱਗੇ।
ਬਾਈ ਦੇ ਦੇ ਮੇਮਣੇ, ਆਇਆ ਨਾ ਕਰ।
ਨਾ, ਦੇਣ ਖਾਤਰ ਹੀ ਲਿਆਇਆ ਮੈਂ ਮਿੱਠਿਆ, ਹੋਰ ਮੈਂ ਕੀ ਇੱਥੇ ਕਿਹੜਾ ਦੱਸਿਆਗਾ ਰੇਟ?
ਦੱਸ ਕੀ ਕੀ ਭਾਅ ਦੇਣੇ ਨੇ ਸਾਡਾ?
ਮੈਂ ਰੁਪਈਏ ਨਹੀਂ ਮੰਗੇ।
ਇਸ ਭਾਅ ਦੇ ਮੇਮਣੇ ਵਿਕਦੇ ਹੈਗੇ ਯਾਰ।
ਉਹ ਮੂੰਹੋਂ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ।
ਨਹੀਂ ਵੇਚਦੇ, ਨਹੀਂ ਵੇਚਦੇ, ਕੋਈ ਚੱਕਰ ਨਹੀਂ।
ਯਾਰ ਤੇਰਾ ਕੋਈ ਸਾਡੇ ਕੋਈ ਘੱਟ ਵੱਧ ਹੈਗਾ?
ਨਹੀਂ, ਕਿਹੜਾ ਬੁੱਕ ਖਾਨਾ ਮੈਂ 12,000 ਰੁਪਈਆ ਵੱਟ ਲਿਆ, ਉਹ ਖਾ ਲਿਆ, ਕਦੋਂ ਵੇਚ ਦਿਆਂਗੇ, ਕੋਈ ਗੱਲ ਨਹੀਂ। ਬੱਕਰੀ ਵੇਚਤੀ 12,000।
42-4200 ਲਾਤਾ ਹੁਣ ਤਾਂ, 42-4200 ਲਾਤਾ ਨਹੀਂ ਨਾ ਸੀ ਯਾਰ। ਲੈ ਫੜ,
ਕਿਵੇਂ ਲਿਆ ਫੜਾ?
ਲੋ ਲਾ ਨਹੀਂ, ਅਗਲਾ ਹੱਥ ਜੇ ਪਰੇ ਕਰੀ ਜਾਂਦਾ ਇਹ
300 ਕਰ,
ਹਾਂ,
ਦੇਖ
300, 4300।
ਕਿਵੇਂ ਇੱਕ ਦਾ?
ਹਾਂ, ਉਹ ਹੁਣ ਸਾਰਾ ਨਹੀਂ ਕਹਿੰਦਾ,
ਉਹ ਬਹੁਤ ਆ ਹੁਣ ਤਾਂ।
ਬਹੁਤ ਮੇਰੇ ਦਿਮਾਗ 'ਚ ਨਹੀਂ, ਬਹੁਤ ਹੋ ਗਿਆ ਕਦੋਂ ਉਦੋਂ ਮੈਂ ਕਹਿ ਦੂੰ ਵੀ ਲਿਆਓ।
ਉਹ ਤੇਰਾ ਦਿਮਾਗ ਕੀ ਕਹਿੰਦਾ ਹੁਣ ਯਾਰ?
ਹੈਂ,
ਮੈਂ ਤੈਨੂੰ ਦੱਸਤਾ, ਮੈਂ ਤੈਨੂੰ ਦੱਸਤਾ, ਥਾਪੀ ਮਾਰਦੀ।
ਤੈਨੂੰ ਗੱਲ ਕੀ ਨਿਬੇੜਦਾ ਹੁਣ ਯਾਰ? ਮੇਣ ਦੀ ਨਾ ਦੀ ਯਾਰ, ਤੇਰੀ ਮਰਜ਼ੀ ਹੈ। ਪੱਕਿਆਂ ਨਾਲ ਦਾ ਕੰਮ ਹੋਵੇ ਯਾਰ ਇਹ, ਜਾਂ ਪੂਰੇ 45 ਦੇ ਮੇਣੇ ਪਾਉਣੇ ਫਿਰ ਤਾਂ ਪਾ ਦੇ, ਨਹੀਂ ਨਾ ਸੀ ਯਾਰ।
ਹਾਂ ਹਾਂ,
ਜਮਾ
ਤਾਂ ਠੀਕ ਆ ਗੱਲ ਯਾਰ, ਮੈਂ ਫਾਇਦਾ ਕੀ ਹੈ ਕੱਚੇ ਵੀ ਲਗਾ ਤੇਰੇ ਹਰ ਇਕੱਠੇ ਵਿਕਦੇ ਯਾਰ, ਚੰਗੇ ਮਾੜੇ ਯਾਰ।
ਦੇਖ ਲਾ ਤਾਂ 45 ਦੜਾ ਹੈਗਾ ਨਾਲੇ ਦੜੇ ਦਾ 45 ਹੈ ਜੀ, ਦੜੇ ਦਾ 45 ਬਹੁਤ
ਦੇ ਸਾਰੇ
ਕਿੰਨੇ ਦੇ ਪੈਸੇ ਗਿਣ ਲੈ, ਕਿੰਨੇ ਬਣਦੇ ਨੇ।
ਉਹ ਆ। 45 4500 ਨੂੰ ਇੱਕ ਵਾਰ ਲਾ ਚੁੱਕਿਆ ਜੀ ਚਾਚਾ।
ਉਹ ਦੋਨੇ ਵਿਕਦੇ ਨੇ।
ਤੇ ਇੱਕ ਆਹ ਦੋ ਬੱਚੇ ਨੇ ਹਨਾ, ਤੇ ਕੀ ਰੇਟ ਬਾਈ ਇਹਨਾਂ ਦਾ? 9000 ਰੁਪਿਆ, 9000 ਰੁਪਿਆ ਜੋੜੀ ਦਾ ਜੀ ਇਹਨਾਂ ਦਾ। ਤੇ ਧਨੌਲਾ ਮੰਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਦੋ ਬੱਚੇ ਹੋਰ ਆ, ਇਹ ਵੀ ਮਾੜਾ ਜਿਹਾ ਦਿਖਾ ਹਨਾ। ਤੇ ਆਹ ਨੇ ਦੋ ਬੱਚੇ, ਇਹਨਾਂ ਦੀ ਡਿਮਾਂਡ ਹੈਗੀ ਆ ਜੀ 8000 ਰੁਪਿਆ ਹਨਾ, ਦੋਨਾਂ ਦੀ 8000 ਰੁਪਿਆ। ਸੋਹਣੇ ਬੱਚੇ ਨੇਗੇ ਹਨਾ, ਆਹ ਦੇਖ ਸਕਦੇ ਹੋ ਤੁਸੀਂ। ਇਹ ਬੱਕਰੇ ਆ ਕਿ ਬੱਕਰੀਆਂ ਪੱਠਾਂ ਨੇ? ਹੈ ਬੱਕਰੇ ਨੇ, ਉਹ ਵੀ ਦੋਨੇ ਬੱਕਰੇ ਨੇ ਹਨਾ, ਆਹ ਵੀ ਦੋਨੇ ਬੱਕਰੇ ਨੇਗੇ ਜਿਨ੍ਹਾਂ ਦੀ ਡਿਮਾਂਡ ਬਾਈਆਂ ਨੇ ਰੱਖਿਆ ਇਹਨਾਂ ਦੀ ਜੋੜੀ ਦਾ 9000 ਰੁਪਿਆ ਨਾ, ਤੇ ਆਹ ਜੋੜੀ ਦਾ 8000 ਰੁਪਿਆ ਹਨਾ। ਕਿਹੜੇ ਪਿੰਡੋਂ ਆਏ ਬਾਈ? ਰਤੋਕੇ ਤੋਂ ਆਏ ਨੇ ਬਾਈ ਧਨੌਲਾ ਮੰਡੀ ਦੇ ਵਿੱਚ, ਜੋ ਹਰ ਬੁੱਧਵਾਰ ਧਨੌਲਾ ਮੰਡੀ ਲੱਗਦੀ ਆ, ਤੇ ਉੱਥੇ ਬਾਈ ਪਹੁੰਚੇ ਪਏ ਨੇ ਬੱਕਰੇ ਲੈ ਕੇ, ਦੇਖ ਸਕਦੇ ਹੋ ਤੁਸੀਂ। ਹਾਂਜੀ ਲਓ ਦੋਸਤੋ, ਆਪਾਂ ਨਾ ਅੱਜ ਇੱਕ ਧਨੌਲਾ ਮੰਡੀ ਦੇ ਉੱਤੇ ਆਹ ਤੁਹਾਨੂੰ ਛੋਟਾ ਜਿਹਾ ਬੱਚਾ ਦਿਖਾਉਂਦੇ ਆ। ਬਾਈ ਕਿਹੜੀ ਨਸਲ ਦਾ ਇਹ?
ਪਮੇਰੀਅਨ ਨਸਲ ਦਾ ਬਈ।
ਅੱਛਾ, ਕਿੰਨੀ ਕੁ ਉਮਰ ਦਾ ਹੋਊਗਾ ਇਹ?
ਇਹ 35 ਕੁ ਦਿਨਾਂ ਦਾ ਬਈ।
35 ਕੁ ਦਿਨਾਂ ਦਾ।
35 ਕੁ ਦਿਨਾਂ।
ਅੱਛਾ, ਕੀ ਡਿਮਾਂਡ ਰੱਖਦੀ ਫਿਰ ਇਹਦੀ?
ਇਹ ਫੀਮੇਲ ਆ ਬਈ, 3500 ਰੁਪਏ ਮਾਂ।
3500 ਰੁਪਿਆ।
ਫੁੱਲ ਕੁਆਲਿਟੀ ਚ।
ਅੱਛਾ, ਮਤਲਬ ਠੀਕ ਹੈ, ਠੀਕ ਹਾਈਟ ਤਾਂ ਇਹਦੀ ਛੋਟੀ ਹੁੰਦੀ ਰਹਿੰਦੀ ਹੈ ਨਾ।
ਐ ਨਹੀਂ ਹੈਗਾ ਵੀ ਆ ਜੱਪ ਜੱਪ ਜਾ ਉਹ। ਹਾਂ, ਹਾਈਟ ਛੋਟੀ।
ਠੀਕ ਹੈ ਜੀ, ਠੀਕ ਹੈ।
ਹਾਂ।
ਧਨੌਲਾ ਮੰਡੀ ਵਿੱਚ ਆਇਆ। ਅੱਛਾ ਬਾਈ, ਕੋਈ ਨੰਬਰ ਤੁਹਾਡਾ ਜੇ ਕੋਈ ਬਾਅਦ ਚੋਂ ਕੋਈ ਖਰੀਦਣਾ ਚਾਹੇ?
ਬਾਈ ਬਰਨਾਲੇ ਜ਼ਿਲ੍ਹੇ 'ਚ ਵੀ ਫੋਨ ਲਾ ਲੇ ਜੇ ਕੋਈ ਲਾਉਣਾ, ਬਾਹਰੋਂ ਨਾ ਲਾਵੇ।
ਠੀਕ ਹੈ,
ਹਾਂ, ਨੰਬਰ ਆਪਣਾ ਹੈਗਾ 95695 61555।
ਠੀਕ ਹੈ, ਠੀਕ ਹੈ ਜੀ। ਦੇਖ ਲਓ ਦੋਸਤੋ, ਇਸ ਨੰਬਰ 'ਤੇ ਹੈ ਨਾ ਸੰਪਰਕ ਕਰ ਸਕਦੇ ਹੋ ਜੇ ਤੁਸੀਂ ਆਹ ਬੱਚਾ ਲੈਣਾ ਚਾਹੁੰਦੇ ਹੋ। ਬਹੁਤ ਵਧੀਆ ਸੋਹਣਾ ਚਿੱਟੇ ਰੰਗ ਦਾ ਬੱਚਾ ਹੈਗਾ ਤੇ ਫੁੱਲ ਕੁਆਲਿਟੀ ਦਾ ਬੱਚਾ ਹੈਗਾ ਹਨਾ।
ਫੁੱਲ ਕੁਆਲਿਟੀ ਹਾਂਜੀ,
ਧਨੌਲਾ ਮੰਡੀ ਦੇ ਵਿੱਚ ਇਹ ਇੱਕ ਬਰਨਾਲਾ ਜ਼ਿਲ੍ਹੇ ਵਾਲੇ ਹੀ ਫੋਨ ਲਾਉਣ, ਹਾਂ ਬਾਹਰੋਂ ਉਹ ਨਾ ਕਰੇ, ਤੇ ਜਾਂ ਫਿਰ ਤੁਸੀਂ ਸਾਨੂੰ ਮੈਸੇਜ ਵੀ ਕਰ ਸਕਦੇ ਹੋਗੇ।
ਬਰਨਾਲਾ ਜ਼ਿਲ੍ਹੇ 'ਚੋਂ ਹੀ ਲਾ ਲੇ ਫੋਨ, ਕੋਈ ਬਾਹਰੋਂ ਨਾ ਲਾਵੇ ਵੀਰ। ਹਾਂ ਹਾਂ, ਧੰਨਵਾਦ ਜੀ, ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬਾਈਆਂ ਕੋਲੇ ਆ ਤੁਸੀਂ ਬੱਕਰੇ ਵੀ ਦੇਖ ਸਕਦੇ ਹੋ ਹਨਾ, ਵਧੀਆ ਕੱਦਾ ਕੱਟਦੀਆਂ ਸੋਹਣੀਆਂ ਹਨਾ। ਅੱਛਾ ਬਾਈ, ਜੇ ਆਪਾਂ ਗੱਲ ਕਰੀਏ ਆਹ ਬੱਕਰੀ ਦੀ ਹਨਾ, ਤੇ ਇਹ ਸੂਣ ਵਾਲੀ ਹੈ ਜਾਂ ਗੱਭਣ, ਕੀ ਗੱਲਬਾਤ ਹੈ?
ਹਾਂਜੀ, ਇਹ ਸੂਈ ਹੋਈ ਸੀ, ਬੱਚੇ ਦਾ ਸੇਲ ਕਰਤਾ ਤੇ ਬੱਕਰੀ ਵੀ ਸੇਲ ਕਰਤੀ।
ਸੂਈ ਵੀ ਹੈ, ਬੱਚਾ? ਅੱਛਾ, ਬੱਚਾ ਸੇਲ ਕਰਤਾ। ਅੱਛਾ, ਸੇਲ ਹੋ ਚੁੱਕੀ ਹੈ, ਹੈਂ।
ਹਾਂ ਹਾਂ, ਆਹ ਬੱਕਰੀ ਆ।
ਠੀਕ ਆ, ਉਹ ਸਾਰੀਆਂ ਬੱਕਰੀਆਂ ਆਪਣੀਆਂ ਨੇ ਹਨਾ, ਤੇ ਉਹ ਗੱਭਣ ਹੈ, ਆ ਵੀ ਗੱਭਣ ਹੈ, ਤਾਂ ਸੂਣ ਵਾਲੀ ਹੈ ਹਨਾ।
ਹਾਂਜੀ ਹਾਂ, ਉਹ ਗੱਭਣਾ ਨੇ ਬੱਕਰੀਆਂ ਦੋਨੇ। ਹਾਂ, ਉਹ ਵੀ ਗੱਭਣਾ ਜੀ। ਹਾਂ ਜੀ, ਇੱਕ ਆਹ ਕਾਲੀ ਗੱਭਣਾ।
ਠੀਕ ਹੈ, ਇੱਕ ਆ ਖੜੀ ਹੈ ਇੱਧਰ ਹਨਾ, ਤੇ ਇਹ ਬੱਕਰੀ ਵੀ ਗੱਭਣ ਹੈ।
ਹਾਂ, ਤੇ ਆਹ ਪੰਜ ਲੈ ਕੇ ਆਏ।
ਕਿੰਨੇ ਪਸ਼ੂ ਲੈ ਕੇ ਆਏ ਹੋ ਸਾਰੇ ਤੁਸੀਂ? ਪੰਜ ਲੈ ਕੇ ਆਏ ਹੋ।
ਹਾਂ, ਇੱਕ ਸੇਲ ਹੋ ਗਿਆ ਵੀਰੇ।
ਕੈ ਸੇਲ ਹੋ ਗਏ? ਆਹ ਸੇਲ ਹੋ ਗਿਆ, ਵਧੀਆ ਸੇਲ ਹੋ ਗਿਆ ਹੈ।
ਹਾਂ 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 ਹਾਂ, ਵਧੀਆ ਹੋ ਗਿਆ ਵੀਰੇ।
ਠੀਕ ਹੈ, ਆ ਦੂਜੇ ਰਹਿ ਗਏ ਹਨਾ।
ਆਹ ਦੂਜੇ ਰਹਿ ਗਏ।
ਠੀਕ ਆ, ਕੋਈ ਨਹੀਂ, ਇਹ ਵੀ ਹੋ ਜਾਣਗੇ। ਵੈਸੇ ਵਧੀਆ ਪਸ਼ੂ ਨੇ। ਲਓ ਜੀ, ਆਹ ਦੋ ਬੱਕਰੀਆਂ ਤੁਹਾਨੂੰ ਦਿਖਾ ਰਿਹਾ ਹਨਾ, ਤੇ ਧਨੌਲਾ ਮੰਡੀ ਦੇ ਵਿੱਚ ਬਾਈ ਨਾਲ ਕਰਦੇ ਆ ਗੱਲਬਾਤ, ਕਿੰਨੀ ਕਿੰਨੀ ਉਮਰ ਦੀਆਂ ਨੇ। ਹਾਂ ਬਾਈ, ਆਹ ਜਿਹੜੀ ਬੱਕਰੀ ਹੈ ਤੇ ਕਿੰਨਾ ਕੁ ਟਾਈਮ ਰਹਿੰਦਾ ਇਹਦਾ?
ਹਾਂਜੀ, ਇਹ ਬਸ 6-7 ਦਿਨ ਲਊਗੀ।
6-7 ਦਿਨ ਲਊ। ਅੱਛਾ, ਕੀ ਡਿਮਾਂਡ ਕਰਤੀ ਫਿਰ ਇਹਦੀ?
ਇਹਦਾ 22,000 ਰੁਪਏ।
22,000 ਰੁਪਿਆ। ਅੱਛਾ, ਬਾਕੀ ਮਾਨਤਾਨ?
ਮਾਨ ਤਾਨ ਹੋ ਜਾਂਦਾ 1500 ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਕਿੰਨੇ ਕੁ ਇਹ ਦੰਦ ਦੁੰਦ ਦੇ?
ਦੋ ਦੰਦ, ਦੋ ਦੰਦ।
ਦੋ ਦੰਦ ਪਹਿਲਾਂ ਹੀ ਆ ਫਿਰ ਤਾਂ ਹੁਣ ਹੈ, ਪਹਿਲੀ ਵਾਰ।
ਪਹਿਲਾਂ ਹੀ ਪਹਿਲਾਂ।
ਆਹ ਇਹ ਦੂਜੇ ਸੂਏ ਆ।
ਇਹ ਦੂਜੇ ਸੂਏ ਆ।
ਹੁਣ ਇਹ ਗੱਭਣ ਹੈ, ਦਿਨਾਂ ਦੀ ਇਹ ਵੀ।
ਗੱਭਣ ਇਹ ਵੀ ਦਿਨਾਂ ਦੀ ਆ।
ਕਿੰਨਾ ਕੁ ਦਿਨ ਲੈ ਜੂ?
ਇਹ ਲੈ ਜੂਗੀ 10-15 ਦਿਨ।
10-15 ਦਿਨ। ਠੀਕ ਹੈ, ਇਹਦੀ ਕੀ ਡਿਮਾਂਡ ਰੱਖਤੀ ਫਿਰ?
ਇਹਦਾ 25,000।
ਇਹਦਾ 25,000 ਰੁਪਿਆ। ਠੀਕ ਹੈ। ਕਿਵੇਂ ਫਿਰ ਧਨੌਲੇ ਮੰਡੀ ਤੇ ਲੱਗਿਆ ਕੋਈ ਹਾਲੇ ਤੱਕ ਗਾਹਕ? ਹਾਲੇ ਲੱਗਿਆ ਨਹੀਂ ਕੋਈ,
ਮੈਂ ਲੱਗੀ ਵੀ ਜਾਂਦੇ ਆ, ਨਹੀਂ ਵੀ ਲੱਗਦੇ ਗੇ।
ਮਤਲਬ ਰੇਟ ਹਾਲੇ ਸਹੀ ਨਹੀਂ ਮਿਲ ਰਿਹਾ ਨਾ।
ਸਹੀ ਨਹੀਂ ਮਿਲਦਾ।
ਤੇ ਹਾਂ, ਬਾਕੀ ਬਈ ਜਦੋਂ ਪਾਲੀਆਂ ਨੇ ਮਿਹਨਤ ਕਰੀ ਹੈ ਨਾ, ਸਹੀ ਰੇਟ ਵੀ ਮਿਲਣਾ ਚਾਹੀਦਾ, ਜ਼ਰੂਰੀ ਹੈਗਾ।
ਹਾਂ।
ਲਓ ਜੀ ਦੋਸਤੋ, ਧਨੌਲੇ ਮੰਡੀ ਦੇ ਉੱਤੇ ਹਨਾ ਇੱਕ ਆ ਛੋਟੇ ਵੀਰ ਨੇ ਰੱਖੇ ਨੇ ਪਸ਼ੂ ਹਨਾ, ਬੱਕਰੀਆਂ। ਹਾਂ ਵੀ ਪਹਿਲਾਂ ਬੱਕਰੀਆਂ ਤਾਂ ਆਪਾਂ ਬਾਅਦ ਚੋਂ ਦੇਖਦੇ ਆਂ, ਪਹਿਲਾਂ ਤੂੰ ਦੱਸ ਵੀ ਕਿੰਨਵੀਂ ਚ ਪੜ੍ਹਦਾ ਤੂੰ?
ਆਪਾਂ ਸੱਤਵੀਂ ਚ ਪੜ੍ਹਦੇ ਹਾਂ ਜੀ।
ਸੱਤਵੀਂ ਚ ਪੜ੍ਹਦਾ ਹੈ?
ਹਾਂਜੀ।
ਅੱਛਾ, ਫਿਰ ਬੱਕਰੀਆਂ ਦਾ ਸ਼ੌਂਕ ਤੈਨੂੰ ਕਿਵੇਂ ਪੈ ਗਿਆ?
ਨਾ ਜੀ, ਉਹ ਚਾਚੇ ਨਾਲ ਹੈ।
ਚਾਚੇ ਦੇ ਨਾਲ ਆਇਆ ਹਨਾ?
ਹਾਂਜੀ।
ਮੰਡੀ ਦੇਖਣ ਦਾ ਵਾਰ ਵੀ ਮੰਡੀ ਕਿਸ ਤਰ੍ਹਾਂ ਹੁੰਦੀ ਆ ਹਨਾ?
ਹਾਂਜੀ। ਹਾਂਜੀ।
ਕੀ ਹੁੰਦਾ ਮੰਡੀਆਂ ਦੇ ਵਿੱਚ, ਕਿਸ ਤਰ੍ਹਾਂ ਪਸ਼ੂ ਵਿਕਦੇ ਨੇਗੇ।
ਹਾਂਜੀ।
ਫਿਰ ਜੇ ਤੂੰ ਮੰਡੀ ਦੇ ਵਿੱਚ ਆਇਆ ਹੈ, ਨਹੀਂ ਤਾਂ ਪਤੰਗ ਪਤੰਗ ਚੜਾਉਂਦਾ, ਜੇ ਵਿਹਲਾ ਸੀ ਅੱਜ, ਫਿਰ ਸ਼ੌਂਕ ਤਾਂ ਹੋਊਗਾ ਹੀ ਨਾ ਮਾੜਾ ਮੋਟਾ।
ਨਾ ਜੀ।
ਹੈ, ਬੱਕਰੀਆਂ ਦਾ ਕੋਈ ਸ਼ੌਂਕ ਨਹੀਂ? ਅੱਛਾ, ਕੋਈ ਮਤਲਬ ਅਫਸਰ ਅਫਸਰ ਬਣਨਾ ਫਿਰ ਪੜ੍ਹ ਕੇ ਹਨਾ ਵੱਡਾ, ਕੀ ਬਣਨਾ ਫਿਰ?
ਫੌਜੀ ਜੀ।
ਹੈ, ਫੌਜੀ?
ਫੌਜੀ।
ਫੌਜੀ ਬਣਨਾ ਮੁੰਡੇ ਨੇ। ਅੱਜ ਚਾਚੇ ਦੇ ਨਾਲ ਆਇਆ ਫਿਰ ਧਨੌਲਾ ਮੰਡੀ ਦੇ ਵਿੱਚ ਬੱਕਰੀਆਂ ਲੈ ਕੇ ਚਾਰ। ਲੈ ਫਿਰ ਦੱਸ ਕਿਹੜੀਆਂ ਕਿਹੜੀਆਂ ਬੱਕਰੀਆਂ ਨੇ ਤੇਰੀਆਂ ਹੈ? ਤੇ ਆਪਾਂ ਆਹ ਬੱਕਰੀ ਆ ਹੈ, ਤੇ ਇਹਦੀ ਕੀ ਡਿਮਾਂਡ ਰੱਖੀ ਵੀ ਹੈ? ਆ ਦਿਖਾ ਵੀ ਬੱਕਰੀ, 13,000 ਰੁਪਇਆ ਡਿਮਾਂਡ ਰੱਖੀ ਹੈ।
ਇਹਦਾ ਜੀ।
ਤੇ ਉਹ ਜਿਹੜੀ ਪਰਾਂ ਖੜੀ ਹੈ ਉਹਦਾ 8000 ਰੁਪਇਆ ਜਿਹੜੀ ਉਹ ਪਰਾਂ ਖੜੀ ਹੈ ਹਨਾ। ਉਹ ਕੈ ਦੰਦ ਹੈਗੀ ਪਰਲੀ? ਹੋਊਗੀ ਚਾਰ ਕ, ਦੋ ਦੰਦ, ਦੋ ਦੰਦ ਆ ਉਹ। ਤੇ ਇੱਕ ਦੋ ਆ ਸੀ ਹਨਾ, ਇਹਨਾਂ ਦੀ ਕੀ ਡਿਮਾਂਡ ਆ?
ਇਹਦਾ ਵੀਰੇ 7000 ਰੁਪਇਆ, ਇਹਦਾ 12,000 ਰੁਪਇਆ, 2 ਮਹੀਨੇ ਦੀ।
2 ਮਹੀਨੇ ਦੀ ਗੱਭਣ ਇਹ? ਠੀਕ ਆ, ਠੀਕ ਆ, ਉਹ 2 ਮਹੀਨੇ ਦੀ ਗੱਭਣ ਆ ਦੋਸਤੋ। ਇੱਕ ਆਹਾ ਨਾਲ
ਇਹ ਬੱਕਰਾ ਜੀ ਦਾ 30,000।
ਇਹਦਾ 30,000 ਰੁਪਇਆ, ਇਹਦਾ 30,000 ਰੁਪਇਆ ਡਿਮਾਂਡ ਆ ਜੀ। ਤੇ ਧਨੌਲਾ ਮੰਡੀ ਤੇ ਆਪਾਂ ਖੜੇ ਆ। ਪਿੰਡ ਅਸਾ ਆਪਣਾ ਕਿਹੜਾ ਹੈਗਾ?
ਉਪਲੀ ਜੀ।
ਉਪਲੀ ਹੈ, ਉਪਲੀ ਪਿੰਡ ਆ ਬਾਈਆਂ ਦਾ। ਤੇ ਦੇਖ ਸਕਦੇ ਹੋ ਤੁਸੀਂ, ਜੇਕਰ ਕਿਸੇ ਨੇ ਇਸ ਤਰ੍ਹਾਂ ਦੇ ਕੋਈ ਪਸ਼ੂ ਲੈਣੇ ਨੇ ਹਨਾ, ਤਾਂ ਬਾਈਆਂ ਦੇ ਨਾਲ ਸੰਪਰਕ ਜ਼ਰੂਰ ਕਰਿਓ। ਇਹ ਨੰਬਰ ਹੈ ਕਿੰਨਾ ਆਪਣਾ?
9501703093।
95017 03093, ਇਹ ਨੰਬਰ ਆ ਹਨਾ ਵੀਰਾਂ ਦਾ।
03093।
ਤੇ ਦੇਖ ਸਕਦੇ ਹੋ, ਜੋ ਕੋਈ ਚਾਹਵਾਨ ਹੈਗਾ ਵੀਰ ਬਣ ਕੇ ਲਾਜ਼ਮੀ ਖਰੀਦਦਾਰੀ ਕਰੋ ਇਹਨਾਂ ਦੀ ਹਨਾ। ਲਓ ਜੀ ਦੋਸਤੋ, ਆਪਾਂ ਅੱਜ ਧਨੌਲੇ ਮੰਡੀ ਤੇ ਖੜੇ ਆ ਹਨਾ। ਧਨੌਲੇ ਮੰਡੀ ਤੇ ਇੱਕ ਪਿਛਲੀ ਵਾਰ, ਇੱਕ ਐਤਕੀ ਵਾਰ ਵੀ। ਅੱਜ ਤਰੀਕ ਹੈਗੀ ਕਿ 28 ਫਰਵਰੀ। ਅੱਜ ਵੀ ਇੱਕ ਬੱਕਰਾ ਚੋਰੀ ਹੋ ਗਿਆ, ਪਤਾ ਨਹੀਂ ਲੱਗ ਰਿਹਾ ਹੁਣ। ਤੇ ਪਿਛਲੀ ਵਾਰ ਵੀ ਇਸ ਤਰ੍ਹਾਂ ਹੀ, ਪਿਛਲੀ ਵਾਰ ਵਾਲਾ ਬੱਕਰਾ ਤਾਂ ਮਿਲ ਗਿਆ ਸੀ, ਪਰ ਐਤਕੀ ਵਾਲਾ ਹਾਲ ਤੱਕ ਨਹੀਂ ਮਿਲਿਆ। ਪੂਰੀ ਕੋਸ਼ਿਸ਼ ਜਾਰੀ ਆ। ਸਾਰੇ ਹੀ ਜਿਹੜੇ ਵੀਰ ਬੱਕਰੀਆਂ ਲੈ ਕੇ ਆਉਂਦੇ ਨੇ ਕਿਸੇ ਵੀ ਮੰਡੀ ਤੇ ਹਨਾ, ਖਰੀਦਣ ਤੋਂ ਬਾਅਦ ਦੇ ਵਿੱਚ ਉਹਦੀ ਆਪਦੀ ਪੂਰੀ ਜ਼ਿੰਮੇਵਾਰੀ ਤੇ ਆਪਦੀ ਤਸੱਲੀ ਤੇ ਬਾਈ ਕਿਤੇ ਜਾਂ ਬੰਨਿਆ ਕਰੋ, ਖੜਾਇਆ ਕਰੋ ਹਨਾ, ਤੇ ਜਾਂ ਉਹਦੇ ਕੋਲੇ ਕੋਈ ਬੰਦਾ ਛੱਡਿਆ ਕਰੋ ਜਦੋਂ ਕੋਈ ਹੋਰ ਸੌਦਾ ਤੁਸੀਂ ਕਰਦੇ ਹੋਗੇ। ਅੱਜ ਇੱਕ ਬੱਕਰਾ ਚੋਰੀ ਹੋ ਗਿਆ ਧਨੌਲੇ ਦੀ ਬੱਕਰਾ ਮੰਡੀ ਤੋਂ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਆਪੋ ਆਪਦੇ ਪਸ਼ੂਆਂ ਦੀ ਪੂਰੀ ਗੌਰ ਰੱਖਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ ਤੁਹਾਡਾ।
ਤੇ ਰੱਜੇ ਵੀ ਹੋਏ ਨੇ ਹਨਾ।
ਇਹ ਤੁਸੀਂ ਲੈ ਕੇ ਜਾਣਾ ਪੁੱਤ? ਹੈ ਖੇਡਿਆ ਕਰਨਾ ਹੈ ਇਹਨਾਂ ਨਾਲ ਹੈ, ਖੇਡਿਆ ਕਰੋਗੇ ਇਹਨਾਂ ਨਾਲ ਹਨਾ?
ਝੋਲੀ ਚਾੜ ਦੇ
ਛੋਟੇ ਛੋਟੇ ਆ ਨਾ ਤੇਰੇ ਏਡੇ ਏਡੇ।
ਬਾਈ। ਇਹਦੇ ਚ ਇਹ ਤਾਂ ਪਤਾ ਕੀ ਗੱਲ ਆ, ਮੇਰੀ ਗੱਲ ਸੁਣ, ਆਹ ਤਾਂ ਕੰਮ ਹਾਂ।
ਆ ਜਾ ਆ ਹੁਣ ਹੋ ਗਿਆ ਕੰਮ ਤਾਂ।
ਨਾਲੇ ਖੇਡੀ ਆ ਕਰ, ਨਾਲੇ ਪੜ੍ਹੀ ਜਾਣਗੇ, ਦੋਨੇ ਕੰਮ ਕਰੇ, ਨਾਲੇ ਆਮਦਨ ਦੀ ਆਮਦਨ। ਉਹ ਸਿੰਘਾਂ ਸ਼ੁੰਗਾਂ ਤੋਂ ਬਚ ਕੇ ਬਈ ਮਾੜਾ ਜਿਹਾ, ਸਿੰਘ ਬਹੁਤ ਉਹ ਪਤਾ ਨਹੀਂ ਹੁੰਦਾ।
ਉਹ ਕੁਝ ਨਹੀਂ ਮਾਰਦੀ ਜਮੀ ਨਹੀਂ ਮਗਰ ਮਾਰ, ਸਾਡੇ ਜਵਾਕ ਨੇ ਬਾਈ। ਉਹ ਮੇਰੀ ਗੱਲ ਸੁਣ ਬਾਈ, ਜਿਹੜੇ ਮੁੰਡੇ ਲਈ ਸੀ ਉਹ ਭਰਤੀ ਹੋ ਗਿਆ ਆ ਬਾਈ ਆ, ਇਹਨਾਂ ਨੂੰ ਕਹਿੰਦੇ ਉਹਨਾਂ ਨੂੰ ਸਾਰਾ ਪਤਾ ਵੀ
ਆ ਫੜੀ ਬਾਈ,
ਬਾਬਾ ਇਹਨਾਂ ਨੇ ਇਹਨਾਂ ਨਾਲੇ ਹੁਣ ਇਹ ਵੀ ਭਰਤੀ ਹੋ ਜਾਣਗੇ।
ਉਹ ਨਹੀਂ ਗੱਲ।
ਆ ਫੜੀ ਪੁੱਤ,
ਉਹਨੇ ਲੈਤੀ ਸੀ ਉਦੋਂ ਬੂਟੇ ਤੋਂ ਲੈ ਕੇ ਗਿਆ ਸੀ, ਹੁਣ ਮਗਰੋਂ ਸਾਨੂੰ ਮਾਰ
ਆ ਫੜੀ ਕੁੜੀਏ,
ਕੀ ਫੜਨਾ?
ਪਤਾ ਮੈਂ ਦਾ ਕੰਮ ਆ ਬਾਈ।
ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ, ਇਹ ਤਾਂ ਜਾਲੀ ਜੀ ਲਾਈ ਹੋਈ ਆਪਣੇ ਖੁੱਲੀ ਫਿਰਦੀ ਰਹਿੰਦੀ ਆ।
ਮਾਰਦੇ ਨਹੀਂ ਕੁਛ ਨਹੀਂ ਕਹਿੰਦੀ, ਮਾਰੋ, ਖੇਡਿਆ ਕਰੋ ਬਸ ਇਹਦੇ ਨਾਲ ਹੁਣ। ਹਾਂ, ਬੱਕਰਾ ਆ ਗਿਆ ਜੀ ਵਾਪਸ।
ਬੰਦਾ ਦੇਖ ਲੈ ਫਿਰ ਤਾਂ ਠੀਕ ਹੈ।
ਜਿਹੜਾ ਬੱਕਰਾ ਤੁਹਾਨੂੰ ਦੱਸਿਆ ਸੀ ਨਾ ਵੀ ਚੋਰੀ ਹੋਇਆ, ਆਪਦੇ ਪਸ਼ੂਆਂ ਦੀ ਗੌਰ ਰੱਖਿਆ ਕਰੋ ਮੰਡੀ ਦੇ ਵਿੱਚ, ਕਿਸੇ ਵੀ ਮੰਡੀ ਤੇ ਕੋਈ ਪਸ਼ੂ ਹੈ, ਬੱਕਰਿਆਂ ਦੀ ਮੰਡੀ ਤੋਂ ਚਾਹੇ ਮੱਝਾਂ ਦੀ ਮੰਡੀ ਤੋਂ, ਜਿਹੜਾ ਵੀ ਇੱਧਰ ਉੱਧਰ ਜਾਂਦਾ ਜਾਂ ਕੋਈ ਹੋਰ ਸੌਦਾ ਕਰਦਾ, ਤੁਹਾਨੂੰ ਦੱਸਿਆ ਵੀ ਆਪਣੇ ਪਸ਼ੂ ਦੀ ਗੌਰ ਰੱਖਿਆ ਕਰੋ। ਆਹ ਬੱਕਰਾ ਜਿਹੜਾ ਤੁਹਾਨੂੰ ਦਿਖਾਇਆ, ਇਹ ਚੋਰੀ ਹੋ ਗਿਆ ਸੀ। ਇਹ ਬੱਕਰਾ ਹੁਣ ਵਾਪਸ ਲੈ ਕੇ ਆਂਦਾ ਧਨੌਲਾ ਮੰਡੀ ਦੇ ਵਿੱਚ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀ ਵਪਾਰੀ ਵੀਰ ਇੱਥੇ ਆਉਂਦੇ ਨੇ, ਆਪਣੇ ਪਸ਼ੂਆਂ ਦੀ ਬਾਈ ਗੌਰ ਰੱਖਿਆ ਕਰੋ, ਠੀਕ ਹੈ ਨਾ? ਇੱਥੇ ਪਤਾ ਨਹੀਂ ਕਿਹਦੇ ਕਿਹਦੇ ਮੂੰਹ ਕਾਲੇ ਹੋਣੇ ਸੀ, ਕਿਹਦੇ ਕਿਹਦੇ ਤੇ ਸੱਕ ਜਾਣੀ ਸੀਗੀ, ਤਾਂ ਕਰਕੇ ਚਲੋ ਪਤਾ ਲੱਗ ਗਿਆ, ਆ ਗਿਆ ਤੇ ਉਹ ਤਾਂ ਠੀਕ ਹੈ, ਪਰ ਆਪਣੇ ਆਪਣੇ ਪਸ਼ੂਆਂ ਦੀ ਸਾਰਿਆਂ ਦੀ ਗੌਰ ਰੱਖਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਧੰਨਵਾਦ। ਲੈ ਵੀ ਦੋਸਤੋ, ਧਨੌਲਾ ਮੰਡੀ ਦੇ ਨਾ ਇੱਕ ਵਾਰੀ ਫੇਰ ਮਾਰ ਲਓ ਨਜ਼ਰ ਹਨਾ। ਧਨੌਲਾ ਬੱਕਰਾ ਮੰਡੀ ਦੇ ਵਿੱਚ ਖੜੇ ਆ, ਦੇਖ ਸਕਦੇ ਹੋ ਇਸ ਤਰ੍ਹਾਂ ਦੀ ਇਹ ਮੰਡੀ ਹੈ ਜੋ ਧਨੌਲੇ ਭੈਣੀ ਵਾਲੇ ਰੋਡ ਤੇ ਇਹ ਲੱਗਦੀ ਹੈ। ਜਿਹੜਾ ਚਰਸਤਾ ਗਾ ਨਾ, ਉੱਥੋਂ ਵੀ ਇਹ ਸਿੱਧੀ ਸੜਕ ਆਉਂਦੀ ਹੈ, ਦੇਖ ਸਕਦੇ ਹੋ। ਹਰ ਬੁੱਧਵਾਰ ਇਹ ਮੰਡੀ ਲੱਗਦੀ ਹੈ। ਹੁਣ ਆਥਣ ਦਾ ਸਮਾਂ ਹੋ ਗਿਆ, ਪਹਿਲਾਂ ਬਹੁਤ ਵਧੀਆ ਭਰੀ ਵੀ ਮੰਡੀ ਸੀ। ਸਾਰੇ ਜਿਹੜੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।